ਨਸ਼ਾ ਵਿਰੋਧੀ ਮਿਸ਼ਨ ਦੇ ਤਹਿਤ ਵਿਅਕਤੀ ਵੱਲੋਂ ਥਾਣੇ ਦੇ ਬਾਹਰ ਨਾ ਲਗਾਇਆ ਗਿਆ ਅਤੇ ਥਾਣੇ ਦੇ ਬਾਹਰ ਨਸ਼ਾ ਵੇਚਣ ਵਾਲਿਆਂ ਦੇ ਨਾਮ ਬੈਨਰ ਤੇ ਜਨਤਕ ਕੀਤੇ ਗਏ ਅਤੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਉਸ ਵੱਲੋਂ ਦੱਸਿਆ ਗਿਆ ਕਿ ਉਹ ਪਹਿਲਾਂ ਵੀ ਕੈਸ਼ ਕਹਿਤਾ ਪੁਲਿਸ ਨੂੰ ਕਰ ਚੁੱਕਾ ਹੈ ਅਤੇ ਨਸ਼ਾ ਵੇਚਣ ਵਾਲਿਆਂ ਦੇ ਨਾਮ ਵੀ ਪੁਲਿਸ ਨੂੰ ਦੱਸ ਚੁੱਕਾ ਹੈ ਪਰ ਪੁਲਿਸ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਉਸ ਵੱਲੋਂ ਥਾਣੇ ਬਾਹਰ ਬੈਨਰ ਉੱਪਰ ਨਸ਼ਾ ਵੇਚਣ ਵਾਲੇ ਦੇ ਨਾਮ ਜਨਤਕ ਕੀਤੇ ਗਏ ਸਨ ਇਸ ਮੌਕੇ ਥਾਣੇ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਦੀ ਪੁਖਤਾ ਜਾਣਕਾਰੀ ਮਿਲਣ ਤੇ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ ਜਦੋਂ ਉਹਨਾਂ ਕੋਲ ਪੁੱਛਿਆ ਗਿਆ ਕਿ ਧਰਨਾ ਦੇਣ ਵਾਲੀ ਵਿਅਕਤੀ ਨੇ ਕੁਝ ਨਸ਼ਾ ਵੇਚਣ ਵਾਲੇ ਪੁਲਿਸ ਨੂੰ ਰੰਗੇ ਹੱਤੀ ਫੜੋਂ ਦਾ ਦਾਵਾ ਵੀ ਕੀਤਾ ਤਾਂ ਪੁਲਿਸ ਅਧਿਕਾਰੀ ਦਾ ਕਹਿਣਾ ਸੀ ਉਹ ਕਿਸੇ ਅਧਿਕਾਰੀ ਨੇ ਫੜੇ ਉਹਨਾਂ ਤੇ ਕੀ ਕਾਰਵਾਈ ਹੋਏ ਇਹ ਤਾਂ ਉਹ ਅਧਿਕਾਰੀ ਹੀ ਦੱਸ ਸਕਦਾ ਹੈ ਜੇਕਰ ਉਹਨਾਂ ਦੇ ਧਿਆਨ ਵਿੱਚ ਮਾਮਲਾ ਆਵੇਗਾ ਤਾਂ ਉਹਨਾਂ 'ਵਰੋ ਤੁਰੰਤ ਕਾਰਵਾਈ ਕੀਤੀ ਜਾਵੇਗੀ ਕੀ ਨਹੀਂ ਜੱਟਾ ਮੇਰਾ ਨਾਮ ਜੀ ਨਸ਼ਾ ਵਿਰੋਧੀ ਮਿਸ਼ਨ ਕਪਨ ਬੋਲ ਪਿਆ ਪੰਜਾਬ ਜਗਤਾਰ ਸਿੰਘ ਸਿਧਮਾ ਅੱਜ ਤੁਸੀਂ ਇੱਕ ਟਿਕਵਣ ਥਾਣੇ ਦੇ ਬਾਹਰ ਜਿਹੜਾ ਇੱਕ ਬੈਨਰ ਲਗਾ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਕੀ ਮਾਮਲਾ ਸਾਰਾ ਮਾਮਲਾ ਇਹ ਆ ਜੀ ਯਾਰ ਰੋਜ਼ ਚਟੇ ਨਾਲ ਜਿਹੜੀਆਂ ਮੁਕਤਾਂ ਦੀਆਂ ਆ ਨਸ਼ਾ ਚਟੇ ਨਾਲ ਚਿੱਟਾ ਵੇਚਣ ਵਾਲਿਆਂ ਨੂੰ ਸਾਨੂੰ ਫੜਾਉਣ ਦੀ ਖਾਤਰ ਅੱਜ ਥਾਣਿਆਂ ਦੇ ਬੁਹੀ ਅੱਗੇ ਧਰਨੇ ਲਾਉਣੇ ਪੈ ਰਹੇ ਹਨ ਸਾਡੀਆਂ ਭੈਣਾਂ ਉਹਨਾਂ ਦੇ ਸੁਹਾਗ ਉੱਜੜ ਰਹੇ ਹਨ ਨਾ ਮਾਵਾਂ ਦੀਆਂ ਪੁੱਕਾਂ ਖਾਲੀ ਹੋ ਰਹੀਆਂ ਹਨ ਨਾ ਨਨੇ ਨਨੇ ਕੇ ਨਨੇ ਨਨੇ ਬੱਚੇ ਜਨਾਰੇ ਚਰਾਦੋ ਪਿਓਵਾ ਦੇ ਸਾਈ ਉੱਠ ਰਹੇ ਹਨ ਤੇ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਭਗਵਾਨ ਭਗਵਾਨ ਦਸੰਗ ਮਾਨ ਜੀ ਜਲੰਧਰ ਦੇ ਵਿੱਚ ਕਿਰਾਏ ਦੇ ਕਮਰੇ ਲੈ ਕੇ ਤੇ ਜਿਮਣੀ ਚ ਉਹਨਾਂ ਦੇ ਵਿੱਚ ਰੁਜੇ ਹੋਏ ਹਨ ਤੇ ਉਹਨਾਂ ਨੂੰ ਪੰਜਾਬ ਦੀ ਜਨਤਾ ਦਾ ਕੋਈ ਫਿਕਰ ਨਹੀਂ ਸਿਰਫ ਵੋਟਾਂ ਦਾ ਫਿਕਰ ਆ ਕਿ ਪੰਜਾਬ ਦੇ ਵਿੱਚ ਕਿਤਨਾ ਚਿੱਟੇ ਨਾਲ ਮੋਤਾਂ ਹੁੰਦੀਆਂ ਆ ਤੇ ਕਿਤਨਾ ਪੰਜਾਬ ਦੇ ਵਿੱਚ ਛੇ ਵੇ ਬੱਜਦੇ ਆ ਇਹ ਗੱਲ ਕਰੀ ਅੱਜ ਬਾਈ ਨੇਮ ਲਿਖਿਆ ਜਿਹੜੇ ਨਸ਼ਾ ਤਸਰ ਰਵੀਜ ਨਹੀਂ ਨਸ਼ਾ ਹਾਂਜੀ ਇਹ ਮੇਰੀ ਰੰਜੇ ਦੀ ਇਹ ਇਹ ਵੇਚਦੇ ਆ ਮੈਂ ਜਿਹਨਾਂ ਦੇ ਨਾਮ ਲਿਖੇ ਆ ਇਹ ਬੰਦੇ ਨਸ਼ਾ ਨਾ ਵੇਚਦੇ ਹੋਣ ਤਾਂ ਤੁਰੰਤ ਮੈਨੂੰ ਉਹਨੇ ਗ੍ਰਿਫਤਾਰ ਕਰਕੇ ਮੇਰੇ ਦੇ ਪਰਚਾ ਕੀਤਾ ਜਾਵੇ ਪੁਲਿਸ ਨੂੰ ਆ ਮੈਂ ਸਭ ਕੁਝ ਲਿਖ ਕੇ ਲਾਇਆ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਕਿਹੜੀ ਗੜੀ ਕਿਹੜੇ ਮਹੱਲੇ ਕਿੱਥੇ ਕਿਹੜੇ ਬੰਦੇ ਵੇਚਦੇ ਆ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਪੋਸਟਰ ਲਾਉਣ ਤੋਂ ਪਹਿਲਾਂ ਤੁਸੀਂ ਬਾਏ ਦੇਮ ਦੱਸਿਆ ਉਹਨਾਂ ਨੂੰ ਮੈਂ ਕਈ ਵਾਰ ਦੱਸ ਚੁੱਕਾ ਮੇਰੀਆਂ ਦਰਖਾਸਤਾਂ ਗਈਆਂ ਜਦ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਡੀਐਸਪੀ ਸਾਹਿਬ ਭਿੱਖੀਵੰਡ ਨੂੰ ਮਾ ਬਿੱਲੇ ਬਾਰੇ ਦੱਸਿਆ ਜਿਹੜਾ 800 ਮੀਟਰ ਦੀ ਦੂਰੀ ਤੇ ਡੀਐਸਪੀ ਦਫ਼ਤਰ ਭਿੱਖੀਵੰਡ ਦੇ 800 ਮੀਟਰ ਦੀ ਦੂਰੀ ਦੇ ਚੇਲਾ ਕਲੋਨੀ ਵਿੱਚ ਆਂਡਿਆ ਸਰੇ ਆਮ ਜਦੋਂ 800 ਮੀਟਰ ਤੇ ਕਿਉਂ ਨਹੀਂ ਤੁਹਾਨੂੰ ਪਤਾ ਤੇ ਪੁਲਿਸ ਨੂੰ ਪਤਾ ਮੈਂ ਦੱਸਣ ਦੇ ਬਾਵਜੂਦ ਵੀ ਉਹਨੇ ਇੱਕ ਵਾਰੀ ਮੇਰੇ ਕੋਲੇ ਮੋਤ ਕੁਮਾਰ ਨੂੰ ਫੋਨ ਕੀਤਾ ਵੀ ਆ ਬਿੱਲੇ ਨੂੰ ਫੜੋ ਇਹ ਨਸ਼ਾ ਵੇਚਦਾ ਆ ਤੇ ਮੋਤ ਕੁਮਾਰ ਨੇ ਇਹਦੇ ਮੇਰੇ ਮੁੰਡੇ ਨੂੰ ਹੀ ਅਰੈਸਟ ਕਰ ਲਿਆ ਸੀ ਜਦੋਂ ਉਹ ਪਿੱਛੇ ਜੇ ਸੀ ਸਾਰਜ ਦੀ ਵੀਡੀਓ ਬਣਾਈ ਪੈਹਾਂ ਦੇ ਚੱਕਰ ਚ ਤੇ ਇਹ ਜਦੋਂ ਪੁਲਿਸ ਵਾਲੇ ਜਿਹੜੇ ਜਨਮ ਐਸਐਚਓ ਕੋਲੇ ਉਹਨਾਂ ਆਦੇ ਵੀ ਖ ਉਹਦੇ ਆ ਕੇ ਲਾ ਕੇ ਫੜ ਲਿਆ ਤੇ ਸਾਡੀ ਹੱਤ ਕਹੂਗੀ ਮੈਨੂੰ ਉਹਦੇ ਥਾਣੇ ਦੇ ਵਿੱਚ ਜਦੋਂ ਵੜਦਾ ਤੇ ਬੁੜਾ ਭੜਿਆ ਤਨਾ ਵੇਦੇ ਆ ਮੇਰੇ ਆ ਕੇ ਬੰਦਾ ਫੜਨ ਨੂੰ ਤਿਆਰ ਨਹੀਂ ਗੇ ਜੇ ਮਜਬੂਰੀ ਵਾਸ ਮੈਂ ਇਹਨਾਂ ਦੇ ਸਾਹਮਣੇ ਕਹੇ ਬੰਦੇ ਦੀ ਰਿਕਾਰਡਿੰਗ ਕਰਕੇ ਸੁਣਾ ਦਿਆਂ ਫੇਰੇ ਫੜਦੇ ਉਹ ਵੀ ਤੁਹਾਨੂੰ ਮੈਂ ਦੱਸੂਗਾ ਜਿਹੜਾ ਬੰਦਾ ਫੜਿਆ ਰਿਕਾਰਡਿੰਗ ਕਰਕੇ ਇਹ ਤੁਹਾਡੇ ਕੋਲ ਸਬੂਤ ਮੰਗੇ ਜਾਂ ਵੀ ਤੁਹਾਡੇ ਕੋਲ ਕੀ ਸਬੂਤ ਆ ਕੀ ਸਬੂਤ ਦਿਓਗੇ ਸਾਡੇ ਕੋਲ ਸਬੂਤ ਮੇਰੇ ਮੁੰਡੇ ਕੋਲ ਦੇ ਨਾਲ ਤੋਂ ਲੈਂਦੇ ਰਹਿਆ ਹੋਰ ਵੀ ਲੋਕਾਂ ਨੂੰ ਦਿੰਦੇ ਆ ਜਿਤਨਾ ਇਲਜ਼ਾਮ ਤੇ ਆਪਾਂ ਕਿਸੇ ਤੇ ਵੀ ਲਾ ਸਕਦੇ ਮੁੰਡੇ ਕਿੰਨੇ ਵੈਸੇ ਵੀ ਤੇ ਕਹਿ ਸਕਦੇ ਕੋਈ ਹੋਰ ਵੀ ਰੰਜਿ ਇਹਨਾਂ ਦੇ ਵਿੱਚ ਮੈਂ ਆਪੇ ਹੁਣ ਥੋੜੇ ਦੋਨੇ 5-6 ਦਾ ਨਾ ਖੁਦ ਬਰਾਮਦ ਕਰਾਇਆ ਸਮਾਨ 45 ਗ੍ਰਾਮ ਪੁਲਿਸ ਨੂੰ ਨਾਲ ਲੈ ਜਾ ਕੇ ਤੇ ਇਦੋਂ ਤੇ ਮੈਂ ਹੋਰ ਕੀ ਸਬੂਤ ਦੇ ਸਕਦਾ ਹੁਣ ਕੀ ਮੰਗ ਕਰਦੇ ਹੁਣ ਮੈਂ ਇਹੋ ਮੰਗ ਕਰਦਾ ਆ ਵੀ ਜੇ ਪੁਲਿਸ ਪ੍ਰਸ਼ਾਸਨ ਆਂਦਾ ਜੋ ਸਾਨੂੰ ਪਤਾ ਨਹੀਂਗਾ ਪੁਲਿਸ ਪ੍ਰਸ਼ਾਸਨ ਆਦਾ ਸਾਡਾ ਸਾਥ ਜੋ ਕਪਨਪੋਲ ਪਿਆ ਥਾਣੇ ਦੇ ਬੂਹੇ ਅੱਗੇ ਆ ਕੇ ਬਿਠਾ ਸਾਥ ਦੇਂਦਿਆ ਵੀ ਆਹ ਬੰਦੇ ਨਸ਼ਾ ਵੇਚਦੇ ਆ ਤੇ ਜਾ ਕੇ ਰਹਿਟ ਕਰੋ ਫੜੋ ਉਹਨਾਂ ਨੂੰ ਜੇ ਬੰਦੇ ਨਹੀਂ ਵੇਚਦੇ ਤੇ ਮੇਰੇ ਤੇ ਪਰਚਾ ਕਰੋ ਧੰਨਵਾਦ ਅੱਜ ਜੀ ਸਰ ਜਿਹੜਾ ਵੀਰ ਬਾਹਰ ਧਰਨਾ ਲਾ ਕੇ ਬੈਠਾ ਹੈ ਇੱਕ ਉਹਨੇ ਬੋਰਡ ਲਾਇਆ ਜਿਹਦੇ ਵਿੱਚ ਨਸ਼ਾ ਤਸਕਰਾਂ ਦੇ ਨਾਂ ਦੱਸੇ ਗਏ ਨੇ ਕੀ ਕਹਿਣਾ ਚਾਹਦੇ ਸੀ ਜੀ ਇਹ ਜਿਹੜੇ ਜਗਤਾਰ ਸਿੰਘ ਐ ਸਿਦਵਾ ਤੋਂ ਇਹ ਜਿਹੜਾ ਕਹਿ ਰਿਹਾ ਵੀ ਇਹਨਾਂ ਨੇ ਬਿੱਲਾ ਦੁਜਾ ਡੇਂ ਦਾ ਰੇਡ ਕਰਨ ਸਾਡੇ ਨਾਲ ਜਾਂ ਰੇਡ ਕਰਨਾ ਸਾਡੇ ਵੱਲੋਂ ਰੋਜ਼ਾਨਾ ਪੁਲਿਸ ਪਟੀਆਂ ਕੈਸੋ ਤੇ ਰੇਡ ਕੀਤਾ ਜਾਂਦਾ ਕਿਸੇ ਨੂੰ ਕੋਈ ਸਪੇਅਰ ਨਹੀਂ ਕੀਤਾ ਜਾਂਦਾ ਜਿਹੜਾ ਤੇ ਬਾਰ ਬਾਰ ਜੁਰਮ ਕਰਦਾ ਉਹਨਾਂ ਨੂੰ ਅਸੀਂ ਕਲੰਦਰਾ ਤਿਆਰ ਕਰਕੇ ਜੇਲੇ ਭੇਜਦੇ ਹਾਂ ਸਟੇਮ ਸਾਹਿਬ ਦੇ ਪੇਸ਼ ਕਰਕੇ ਰਜਾਨਾ ਟੀਮਾਂ ਦੀ ਟੀਮਾਂ ਭੇਜ ਕੇ ਥਾਣੇ ਤੋਂ ਇਹਦੀ ਰਿਕਵਰੀ ਕੀਤੀ ਜਾਂਦੀ ਹੈ ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਂਦੇ ਆ ਫਿਰ ਵੀ ਜਿਨ੍ਹਾਂ ਨੇ ਇਹਨਾਂ ਦਾ ਨਾਮ ਲੈ ਰਿਆ ਵਾ ਇਹਨਾਂ ਦਾ ਵੈਰੀਫਾਈ ਕਰ ਲੈਣਾ ਕਿ ਕੋਈ ਜਾਤੀਤ ਨਹੀਂ ਹੈ ਜੇ ਇਹ ਪਾਏ ਗਏ ਤੇ ਇਹਨਾਂ ਨੂੰ ਸਬੇਰਨ ਕੀਤਾ ਜਾਊਗਾ ਜੀ ਉਹ ਬੰਦਾ ਕਹਿਦਾ ਕਹਿ ਰਿਹਾ ਵਾ ਕਿ ਚੇਹਰਾਂ ਵਿੱਚ ਕੋਈ ਗਲਤ ਹੋਏ ਤੇ ਮੇਰੇ ਤੇ ਮਾਣਾ ਨਹੀਂ ਦਾ ਕੇਸ ਕਰ ਦੇ ਨਹੀਂ ਜੀ ਜੇ ਨਹੀਂ ਗਲਤ ਹੋਏ ਤਾਂ ਕੋਈ ਵੀ ਨਹੀਂ ਛੱਡਾਂਗੇ ਕਦੀ ਵੀ ਨਹੀਂ ਛੱਡਾਂਗੇ ਅਸੀਂ ਆਪਣੀ ਪੁਲਿਸ ਪਾਰਟੀ ਪੂਰੀ ਮਸਤੀ ਨਾਲ ਖੜਾਂਗੇ ਤੇ ਜਿਹੜੇ ਨੇ ਕਹਿਆ ਉਹਨਾਂ ਦੀ ਵੈਰੀਫਾਈ ਕਰ ਲੈਣੇ ਆ ਨਹੀਂ ਕੋਈ ਕੋਈ ਇਸ ਕਿਸ ਰੂਪੇ ਜਿਹੜੇ ਨਾਮ ਹੈਗੇ ਇਹਨਾਂ ਦੇ ਵਿੱਚ ਜਿਹੜੇ ਕੋਈ ਇਹਨਾਂ ਦੇ ਪਰਚਾ ਦਿੱਤਾ ਜਿਹੜੇ ਜਿਹੜੇ ਇਹਨਾਂ ਦੇ ਪਹਿਲਾਂ ਕੋਈ ਇਨਵੋਲ ਹੈਗੀ ਇਹਨਾਂ ਦੀ ਇਸ ਮਸਲੇ ਜਿਹੜੇ ਜਿਹੜੇ ਪਹਿਲਾਂ ਤੁਹਾਨੂੰ ਦੱਸਿਆ ਵੀ ਰੋਜਾਨਾ ਚੇਲਾ ਕਲੋਨੀ ਜਾਂ ਇੱਥੇ ਰੋਜਾਨਾ ਰੇਡ ਕੀਤੇ ਜਾਂਦੇ ਜਿਹੜੀ ਮਾੜੀ ਬਿਰਤੀ ਦੇ ਬੰਦੇ ਆ ਉਹਨਾਂ ਨੂੰ ਤੇ ਬਾਰ-ਬਾਰ ਜਿਹੜੇ ਜੁਰਮ ਕਰਦੇ ਉਹਨਾਂ ਨੂੰ ਭੇਜਿਆ ਜਾਂਦਾ ਕਲੰਦਰਾ ਤਿਆਰ ਕਰਕੇ ਐਸਜੀਐਮ ਸਾਹਿਬ ਦੀ ਪੇਸ਼ ਕਰਕੇ ਜ਼ਿਲ੍ਹੇ ਭੇਜਿਆ ਜਾਂਦਾ ਬਾਕੀ ਖੁਫੀਆ ਨਿਗਰਾਨੀ ਜਾਰੀ ਆ ਜਿਹੜਾ ਵੀ ਮਤਲਬ ਤੁਹਾਨੂੰ ਪਤਾ ਐਨਡੀ ਦੀ ਜਿਹੜੀ ਰਿਕਵਰੀ ਆ ਜਾਂ ਜਿਸ ਤਰ੍ਹਾਂ ਵੀ ਹੈਗੀ ਆ ਇਹ ਬੜ ਇਹਦੀ ਪੂਰੀ ਵੈਰੀਫਾਈ ਛਾਂਬੀ ਨੇ ਹੁੰਦੀ ਆ ਸਰਚ ਕਰਕੇ ਜੇ ਦੋਸ਼ੀ ਪਾਇਆ ਗਿਆ ਇਹਨਾਂ ਨੂੰ ਸਪੈਰਨ ਕੀਤਾ ਜਾਊਗਾ ਉਹ ਕਹਿ ਰਿਹਾ ਕਿ ਮੈਂ ਬਕਾਇਦਾ ਰਿਕਵਰੀ ਵੀ ਕਰਾ ਦੇਵਾਂ ਚਲੋ ਇਹ ਤਾਂ ਕਹਿੰਦੇ ਗੱਲਾਂ ਜੀ ਜੇ ਕਰਾ ਦੇਗਾ ਅਹੀਂ ਅਹੀਂ ਤੇ ਜਾਣਾ ਅਹੀਂ ਦੇ ਨਾਲ ਚੱਲ ਜਾਾਂਗੇ ਜੀ ਕੋਈ ਪ੍ਰੋਬਲਮ ਨਹੀਂ ਕਹਿੰਦਾ ਮੈਂ ਪਹਿਲਾਂ ਵੀ ਬੰਦੇ ਫੜਾਏ ਆ ਤੇ ਉਹਨਾਂ ਤੋਂ ਰਿਕਵਰੀ ਵੀ ਕਰਾਈ ਐ ਤੇ ਇਸ ਇੱਕ ਨਹੀਂ ਸਚਾਈ ਦੇ ਵਿੱਚ ਨਹੀਂ ਪਹਿਲਾਂ ਬਾਰੇ ਮੈਨੂੰ ਨਹੀਂ ਪਤਾ ਜੀ ਇਹਨੇ ਕਿਨੂੰ ਫੜਾਏ ਆ ਤਾਂ ਕੀ ਕੀਤਾ ਜੀ ਇਹਦੇ ਬਾਰੇ ਗਿਆਨ ਨਹੀਂ ਪਰ ਅਜ ਤੱਕ ਕੋਈ ਸਪੈਰਨ ਕੀਤਾ ਜਾਊਗਾ ਹੁਣ ਧੰਨਵਾਦ